ਰੋੜੇਵਾਲ ਸੰਤਾਂ ਦੀ ਮੈਂ ਤੁਹਾਡੀ ਸੱਤ ਦਿਨ ਵੇਟ ਕਰੂੰਗਾ, ਉੱਥੇ ਆ ਕੇ ਬਕਾਇਦਾ ਤੁਸੀਂ ਕਹਿ ਦਿਓ ਵੀ ਅਸੀਂ ਕਾਕੇ ਤੋਂ ਆ ਪੈਸੇ ਲੈਤੇ ਨਹੀਂ ਤੇ। ਐਂ ਕਿਵੇਂ ਪਹੁੰਚ ਜਾਣਗੇ, ਝੂਠੇ ਨੇ ਜੀ ਉਹ। ਅੱਜ ਤਾਂ ਬੈਠੇ ਆ ਜੀ, ਆਪਣਾ ਬੇਟਾ ਵੀ ਲੈ ਆਏ। ਜਿਹੜੇ ਡਰਾਮੇ ਕਰਦੇ ਹੋ ਤੁਸੀਂ ਸੌਹਾਂ ਖਾਣ ਦੇ ਉਹਦੇ ਕਰਦੇ ਤੇ ਵੀ ਆ ਜਾਓ, ਪਤਾ ਲੱਗ ਜਾਊਗਾ ਜੀ। ਸਹੁੰ ਉਹਨਾਂ ਨੇ ਖਾਧੀ ਨਹੀਂ ਤੀ, ਉਹ ਡਰਾਮੇ ਕਰ ਰਹੇ ਤੇ ਉਹਦੇ ਆਲੇ ਦੁਆਲੇ ਚਮਚੇ ਖੜੇ ਤੇ ਜੀ। ਦੇਖੋ ਜਿਹੜੇ ਦੋ ਹਜ਼ਾਰ ਤੇਈ ਚ ਟਰੱਕ ਯੂਨੀਅਨ ਸੰਗਰੂਰ ਚ ਥੱਪੜ ਵੀ ਖਾਦੇ ਤੇ ਧੱਕੇ ਵੀ ਖਾਦੇ ਤੇ ਉਹੀ ਮੁੰਡਾ ਉੱਥੇ ਡਰਾਮੇ ਕਰ ਰਿਹਾ ਸੀ, ਨਹੀਂ ਨਹੀਂ ਭੈਣੇ ਸਹੁੰ ਨਾ ਖਾ, ਉਹ ਨਾ ਕਰ। ਸਾਰੇ ਇਹ ਡਰਾਮੇ ਤੇ ਜੀ, ਅਸੀਂ ਕਿਸੇ ਪਾਸਿਓਂ ਭੱਜਦੇ ਨਹੀਂ ਜੀ। ਉਹਨਾਂ ਦਾ ਚੈਲੰਜ ਦੀ ਉਰੇ ਸਹੁੰ ਵਾਲਾ ਜਿਹੜਾ ਕਹਿੰਦੇ ਡਰਾਮੇ ਕਰਦੇ ਤੇ ਉਹ ਵੀ ਅਸੀਂ ਉਹਨਾਂ ਦਾ ਪੂਰਾ ਕਰਤਾ। ਸੱਤ ਦਿਨਾਂ ਦੀ ਵੇਟ ਕਰ ਰਹੇ, ਸੱਤ ਦਿਨਾਂ 'ਚ ਉਹਨਾਂ ਨੂੰ ਇੱਕ ਘੰਟਾ ਵੀ ਨਹੀਂ ਟਾਈਮ ਮਿਲਿਆ ਜੀ।
ਵਾਕਿਆ ਚ ਸਕੂਟਰੀਆਂ ਵਾਲੇ ਫਾਰਚੂਨਰ ਤੱਕ ਪਹੁੰਚੇ ਆ?
ਹਾਂਜੀ ਹਾਂ, ਤਾਂ ਦੇਖ ਹੀ ਰਹੇ ਹੋ ਤੁਸੀਂ ਸਾਹਮਣੇ ਤਿੰਨ ਤਿੰਨ ਗੱਡੀਆਂ ਲਈ ਫਿਰਦੇ ਨੇ ਜੀ, ਕੋਠੀਆਂ ਬਹਿਰੀਆਂ ਨੇ ਸੰਗਰੂਰ 'ਚ। ਅਸੀਂ ਕਿਹੜਾ ਕਿਸੇ ਗੱਲ ਤੋਂ ਮੁੱਕਰਦੇ, ਨਾ ਉਦੋਂ ਮੁੱਕਰੇ ਤੇ ਨਾ ਅੱਜ ਮੁੱਕਰੀਏ। ਅੱਜ ਵੀ ਸਾਡਾ ਸੱਤਵਾਂ ਦਿਨ ਆ, ਜਿਹੜੀ ਗੱਲ ਤੇ ਖੜੇ ਹਾਂ ਅਸੀਂ ਤਾਂ ਉਸੇ ਗੱਲ ਤੇ ਹੀ ਖੜੇ ਹਾਂ। ਜਿਹੜੇ ਚੋਰਾਂ ਠੱਗਾਂ ਨਾਲ ਰਲ ਕੇ ਇਹਨਾਂ ਨੇ ਪੈਸੇ ਖਾਦੇ ਨੇ, ਯੂਨੀਅਨ ਦਾ ਘਾਣ ਕਰਿਆ ਪਿਛਲੇ ਵਾਰੀ ਦੋ ਕਰੋੜ ਰੁਪਏ ਦਾ, ਉਹ ਵੀ ਕਢਾ ਕੇ ਪਿੱਛੇ ਹਟਾਂਗੇ ਅਸੀਂ, ਉਹਨਾਂ ਚਿਰ ਹਟਦੇ ਨਹੀਂ ਜੀ। ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਜਦੋਂ ਸਾਡੇ ਪਿੱਛੇ ਬੰਦੇ ਹੀ ਭੇਜਤਾ ਜੀ, ਅਸੀਂ ਦਸ ਸਾਲ ਦੇ ਕਹਿੰਦੇ ਆ ਰਹੇ ਤੇ ਵੀ ਅਸੀਂ ਪ੍ਰਧਾਨ ਬਣਾਂਗੇ, ਹੁਣ ਸਾਨੂੰ ਤਿੰਨ ਸਾਲ ਦੀ ਸਾਡੀ ਪਰਚੀ ਕੱਢੀ ਹੋਈ ਤੇ ਸਾਨੂੰ ਮਜਬੂਰ ਕਰਤਾ ਜੀ। ਅਸੀਂ ਲੋਕਾਂ 'ਚ ਕੀ ਮੂੰਹ ਦਿਖਾਉਂਦੇ ਸਾਡੇ ਦੋਸਤਾਂ ਮਿੱਤਰਾਂ 'ਚ।
ਤੁਸੀਂ ਵੀ ਤੀਹ ਲੱਖ?
ਹਾਂਜੀ ਦਿੱਤਾ ਤੀ ਜੀ, ਮੇਰੇ ਘਰੋਂ ਲੈ ਕੇ ਗਿਆ ਤੀ ਤੀਹ ਲੱਖ ਰੁਪਏ ਉਹਦਾ ਜਿਹੜਾ ਬਲਾਕ ਪ੍ਰਧਾਨ ਆ ਜਿਹੜਾ ਉਹਨੇ ਭੇਜਿਆ ਤੀ ਜੀ, ਮੇਰੇ ਘਰੋਂ ਲੈ ਕੇ ਜਾਂਦਾ ਤੀ ਇੱਕੀ ਤਰੀਕ ਨੂੰ, ਇੱਕੀ ਤਰੀਕ ਨੂੰ ਫਿਰ ਉਹਦੇ MLA ਦੇ ਘਰ ਵਾਲੇ ਦਾ ਮੈਨੂੰ ਮੈਸੇਜ ਆਉਂਦਾ, ਉਹਦੇ ਇੱਕ ਸਾਲ ਪਹਿਲਾਂ ਨਹੀਂ ਮੈਨੂੰ ਕਦੇ ਕੋਈ ਮੈਸੇਜ ਆਇਆ, ਉਦੋਂ ਬਾਅਦ ਨਹੀਂ ਹੁਣ ਕੋਈ ਮੈਸੇਜ ਆਇਆ ਉਹਦੇ ਘਰ ਵਾਲੇ ਦਾ। ਪਹਿਲਾਂ ਗਰੁੱਪਾਂ 'ਚ ਆਉਂਦਾ ਸੀ ਫਲਾਣੇ ਥਾਂ ਪ੍ਰੋਗਰਾਮ, ਉਹਦੇ ਮੈਨੂੰ ਸਪੈਸ਼ਲ ਪ੍ਰੋਗਰਾਮ ਵਾਸਤੇ ਮੈਨੂੰ ਮੈਸੇਜ ਆਇਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੀਹ ਲੱਖ ਲੈ ਕੀ ਕਦਰ ਪਾਈ ਇਹਨਾਂ ਨੇ ਮੇਰੀ, ਕੋਈ ਗੱਲ ਨਹੀਂ।
ਤਾਂ ਫਿਰ ਤੁਹਾਡੇ ਤੀਹ ਲੱਖ ਤੇ ਫਾਰਚੂਨਰ ਗੱਡੀ ਭਾਰੂ ਪੈ ਗਈ?
ਹਾਂਜੀ, ਫੋਰਚੂਨਰ ਗੱਡੀ ਇਹ ਭਾਰੂ ਪੈ ਗਈ ਸਾਡੇ ਭਾਈ ਦਾ ਜੀ।
ਚੈਲੰਜ ਦਿੰਦੇ ਹੋ, ਉਹਨਾਂ ਸਮੇਂ ਦੌਰਾਨ ਕਿਸੇ ਤਰ੍ਹਾਂ ਦਾ ਰਾਬਤਾ ਤੁਹਾਡੇ ਨਾਲ ਹੋਇਆ ਹੋਵੇ, ਕੋਈ ਤੁਹਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ?
ਕੋਈ ਮਰਜ਼ੀ ਦਬਾਅ ਪਾਈ ਜਾਣ, ਕੁਛ ਵੀ ਕਰੀ ਜਾਣ ਜੀ। ਹੁਣ ਮੇਰੇ ਟਰੱਕ ਯੂਨੀਅਨ ਚੋਂ ਕਹਿੰਦੇ ਤੇ ਵੀ ਤੇਰੀਆਂ ਮੈਂਬਰਸ਼ਿਪਾਂ ਮਟੇ ਦਾਂਗੇ, ਸਿਕਿਉਰਿਟੀਆਂ ਮਟੇ ਦਾਂਗੇ, ਐਂ ਕਿਵੇਂ ਮਟੇ ਦੇਣਗੇ?
ਇਹ ਗੱਲ ਕਹੀ ਗਈ?
ਹਾਂਜੀ, ਮੈਨੂੰ ਇਹ ਗੱਲ, ਹਾਂਜੀ ਧਮਕੀਆਂ ਦਿੱਤੀਆਂ ਗਈਆਂ ਜੀ। ਮੇਰੇ ਬਕਾਇਦਾ ਮੇਰੇ ਉਹਨਾਂ ਨੇ ਪਾਇਆ ਹੋਇਆ, ਦੇਖੋ ਸੋਸ਼ਲ ਮੀਡੀਆ ਤੇ ਹੀ ਪਾਇਆ ਹੋਇਆ ਵੀ ਇਹਦੀਆਂ ਗੱਡੀਆਂ ਮਟੇ ਨੇ। ਮੈਂ ਕੋਈ ਚੋਰ ਹਾਂ? ਜਿਹੜਾ ਦੋ ਕਰੋੜ ਲੈ ਕੇ ਭੱਜੇ ਨੇ ਉਹਨਾਂ ਦੀਆਂ ਗੱਡੀਆਂ ਮਟਿਓ, ਮੈਂ ਤਾਂ ਕਹਿਣਾ ਮੇਰੀਆਂ ਗੱਡੀਆਂ ਕੱਢ ਤੋਂ ਮਟਿਓ, ਨਾਲੇ ਮੇਰੀਆਂ ਗੱਡੀਆਂ ਮਟੇ ਕੇ ਦਿਖਾਉਣ, ਮੇਰੀਆਂ ਗੱਡੀਆਂ ਭਵਾਨੀਗੜ੍ਹ ਯੂਨੀਅਨ 'ਚ ਹੀ ਚੱਲਣਗੀਆਂ।
MLA Narinder Kaur Bharaj ਦੇ ਨਾਲ ਜੁੜਿਆ ਟਰੱਕ ਯੂਨੀਅਨ ਦਾ ਮਸਲਾ। ਹਾਲਾਂਕਿ MLA ਨੇ ਇਸ ਮਸਲੇ ਤੋਂ ਨਿਕਲਣ ਦੇ ਲਈ ਬੜੇ ਬਿਆਨ MLA ਦੇ ਸਾਹਮਣੇ ਆਏ। MLA ਨੇ ਆਪਣੇ ਪੁੱਤਰ ਦੀ ਸਹੁੰ ਤੱਕ ਖਾਧੀ, ਪਰ ਉਸ ਤੋਂ ਬਾਅਦ ਜਦੋਂ ਮਨਜੀਤ ਕਾਕਾ ਜਿਹੜੇ ਨੇ ਪ੍ਰੈਸ ਕਾਨਫਰੰਸ ਕਰਦੇ ਨੇ ਚੰਡੀਗੜ੍ਹ ਦੇ ਵਿੱਚ, ਤਾਂ ਵੱਡਾ ਚੈਲੰਜ ਕਰ ਦਿੰਦੇ ਨੇ ਕਿ ਸੱਤ ਦਿਨ ਜਿਹੜੇ ਧਾਮ ਨੂੰ ਤੁਸੀਂ ਮੰਨਦੇ ਹੋ ਮੈਂ ਉੱਥੇ ਤੁਹਾਡੀ ਉਡੀਕ ਕਰਾਂਗਾ, ਆ ਕੇ ਇੰਨਾ ਕਹਿ ਦਿਓ ਕਿ ਜੋ ਵੀ ਇਹ ਸਭ ਹੋਇਆ, ਜੋ ਵੀ ਐਪੀਸੋਡ ਹੋਇਆ, ਇਸ ਦੇ ਵਿੱਚ ਮੇਰਾ ਕਿਸੇ ਤਰ੍ਹਾਂ ਦਾ ਕੋਈ ਵੀ ਹੱਥ ਨਹੀਂ, ਜੋ ਤੁਸੀਂ ਕਹੋਗੇ ਸਜ਼ਾ ਉਹ ਮੈਨੂੰ ਮਨਜ਼ੂਰ ਹੋਵੇਗੀ। ਤੇ ਕਾਕਾ ਦੇ ਵੱਲੋਂ ਦਿੱਤੇ ਹੋਏ ਦਿਨਾਂ ਦਾ ਅੱਜ ਅਖੀਰਲਾ ਦਿਨ ਤੇ ਅਸੀਂ ਉਸ ਧਾਮ ਤੇ ਖੜੇ ਹਾਂ। ਮੇਰੇ ਨਾਲ ਮਨਜੀਤ ਕਾਕਾ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ ਮਨਜੀਤ ਜੀ, ਸਭ ਤੋਂ ਪਹਿਲਾਂ ਸਵਾਗਤ ਆ ਰਿਹਾ ਮੀਟਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਤ ਦਿਨਾਂ ਦਾ ਚੈਲੰਜ MLA Narinder Kaur Bharaj ਨੂੰ ਦਿੱਤਾ ਸੀ, ਇਹਨਾਂ ਸੱਤਾਂ ਦਿਨਾਂ ਦੇ ਵਿੱਚ ਕਿਸੇ ਵੇਲੇ ਇਸ ਧਾਮ ਤੇ ਤੁਹਾਡੇ ਕੋਲ ਪਹੁੰਚੇ ਹੋਣ?
ਨਹੀਂ ਜੀ, ਸਾਡੇ ਕੋਲ ਪਹੁੰਚੇ ਨਹੀਂ ਜੀ। ਐਂ ਕਿਵੇਂ ਪਹੁੰਚ ਜਾਣਗੇ, ਝੂਠੇ ਨੇ ਜੀ ਉਹ।
ਪਹੁੰਚ ਨਹੀਂ ਸਕਦੇ ਜੀ ਉਹ। ਅਸੀਂ ਤਾਂ ਬੈਠੇ ਹਾਂ ਜੀ, ਆਪਣਾ ਬੇਟਾ ਵੀ ਲੈ ਆਏ, ਘਰ ਵਾਲੀ ਵੀ ਲੈ ਆਏ, ਪੇਪਰ ਵੀ ਚੱਲ ਰਹੇ ਤੇ ਬੱਚੇ ਦੇ ਪੇਪਰ ਕਰਾ ਕੇ ਪਹਿਲਾਂ ਉਰੇ ਲੈ ਕੇ ਆਉਂਦੇ ਤੇ ਅਸੀਂ ਜੀ।
ਹੂੰ ਹੂੰ
ਅਸੀਂ ਤਾਂ ਵੇਟ ਕਰ ਰਹੇ ਹਾਂ ਜੀ ਉਹਨਾਂ ਦੀ ਵੀ ਪਹੁੰਚੋ ਉਰੇ, ਆ ਜਾਓ।
ਹੂੰ
ਸੱਚ ਦਾ ਸੱਚ, ਝੂਠ ਦਾ ਝੂਠ ਨਿਕਲ ਜੂਗਾ ਜੀ।
ਹੂੰ
ਜਿਹੜੇ ਡਰਾਮੇ ਕਰਦੇ ਹੋ ਤੁਸੀਂ ਸੌਹਾਂ ਖਾਣ ਦੇ ਉੱਤੇ ਕਰਦੇ ਤੇ ਵੀ ਆ ਜਾਓ, ਪਤਾ ਲੱਗ ਜੂਗਾ ਜੀ।
ਹੂੰ ਪਰ ਉਹ ਤਾਂ ਸੁਪੁੱਤਰ ਦੀ ਸਹੁੰ ਉਹਨਾਂ ਨੇ ਭਰੇ ਇਕੱਠ ਦੇ ਵਿੱਚ ਉਸ ਦਿਨ ਖਾਧੀ ਕਿ ਸੁਪੁੱਤਰ ਦੀ ਸਹੁੰ, ਮੈਨੂੰ ਤਾਂ ਜਿਵੇਂ ਐਸਾ ਕੁਝ ਜਿਵੇਂ ਇਸ ਐਪੀਸੋਡ ਦੇ ਵਿੱਚ ਸ਼ਾਮਿਲ ਵੀ ਹੋਵਾਂ।
ਉਹ ਤਾਂ ਝੂਠੀ ਸਹੁੰ ਤੀ ਜੀ, ਦੇਖੋ ਸਹੁੰ ਉਹਨਾਂ ਨੇ ਖਾਧੀ ਨਹੀਂ ਤੀ, ਉਹ ਡਰਾਮੇ ਕਰ ਰਹੇ ਤੇ ਉਹਦੇ ਆਲੇ ਦੁਆਲੇ ਚਮਚੇ ਖੜੇ ਤੇ ਜੀ।
ਹੂੰ ਹੂੰ
ਦੇਖੋ ਜਿਹੜੇ ਦੋ ਹਜ਼ਾਰ ਤੇਈ 'ਚ ਟਰੱਕ ਯੂਨੀਅਨ ਸੰਗਰੂਰ 'ਚ ਥੱਪੜ ਵੀ ਖਾਧੇ ਤੇ ਧੱਕੇ ਵੀ ਖਾਧੇ ਤੇ ਉਹੀ ਮੁੰਡਾ ਉੱਥੇ ਡਰਾਮੇ ਕਰ ਰਿਹਾ ਸੀ, ਨਹੀਂ ਨਹੀਂ ਭੈਣੇ ਸਹੁੰ ਨਾ ਖਾ, ਉਹ ਨਾ ਕਰ।
ਹੂੰ
ਸਾਰੇ ਇਹ ਡਰਾਮੇ ਤੇ ਜੀ।
ਹੂੰ ਹੂੰ
ਅਸੀਂ ਕਿਸੇ ਪਾਸਿਓਂ ਭੱਜਦੇ ਨਹੀਂ ਜੀ। ਉਹਨਾਂ ਦਾ ਚੈਲੰਜ ਦੀ ਉਰੇ ਸਹੁੰ ਵਾਲਾ ਜਿਹੜਾ ਕਹਿੰਦੇ ਡਰਾਮੇ ਕਰਦੇ ਤੇ ਉਹ ਵੀ ਅਸੀਂ ਉਹਨਾਂ ਦਾ ਪੂਰਾ ਕਰਤਾ। ਸੱਤ ਦਿਨਾਂ ਦੀ ਵੇਟ ਕਰ ਰਹੇ, ਸੱਤ ਦਿਨਾਂ 'ਚ ਉਹਨਾਂ ਨੂੰ ਇੱਕ ਘੰਟਾ ਵੀ ਨਹੀਂ ਟਾਈਮ ਮਿਲਿਆ ਜੀ।
ਹੂੰ
ਉਰੇ ਆ ਜਾਂਦੇ, ਅਸੀਂ ਉਹਨਾਂ ਨੂੰ ਸਵਾਲ ਕਰ ਲੈਂਦੇ।
ਹੂੰ
ਅੱਜ ਮੇਰਾ ਸਾਰਾ ਪਿੰਡ ਉਰੇ ਇਕੱਠਾ ਹੋ ਰਿਹਾ ਜੀ, ਸਾਨੂੰ ਸੱਤਵਾਂ ਦਿਨ ਆ ਜੀ।
ਹੂੰ
ਅਸੀਂ ਸਾਰੇ ਉਹਨਾਂ ਦੀ ਵੇਟ ਕਰ ਰਹੇ ਹਾਂ, ਅਜੇ ਵੀ ਆ ਜਾਣ, ਅਜੇ ਵੀ ਉਹਨਾਂ ਦੀ ਇੱਜ਼ਤ ਰਹਿ ਜੂਗੀ, ਕੋਈ ਗੱਲ ਨਹੀਂ।
ਹੂੰ
ਆ ਕੇ ਉਰੇ ਸੱਚ ਦਾ ਸੱਚ, ਝੂਠ ਦਾ ਝੂਠ ਨਿਕਲ ਜੂਗਾ।
ਹੂੰ
ਅਸੀਂ ਕਿਹੜਾ ਕਿਸੇ ਗੱਲ ਤੋਂ ਪਿੱਛੇ ਹਟਦੇ ਹਾਂ ਜੀ।
ਹੂੰ
ਉਹਦਾ ਹੁਣ ਇੱਕ ਮੀਡੀਆ 'ਚ ਬਿਆਨ ਵੀ ਦੇ ਰਹੇ ਤੇ ਵੀ ਉਹ ਕੋਰਟ 'ਚੋਂ ਭਜਾ ਤੇ ਕੋਰਟ 'ਚੋਂ ਸਿੱਟ ਬਣ ਗਈ ਜੀ।
ਜੀ।
ਸਿੱਟ ਨੇ ਸਾਨੂੰ ਅੱਜ ਦਾ ਟਾਈਮ ਵੀ ਦਿੱਤਾ ਜੀ, ਤੁਸੀਂ ਦੇਖਿਆ ਹੋਊਗਾ ਅਜੀਤ ਅਖਬਾਰ 'ਚ ਆਇਆ ਹੋਇਆ ਜੀ।
ਹੂੰ ਹੂੰ ਹੂੰ
ਉਹਨਾਂ ਨੂੰ ਸਿੱਟ ਨੂੰ ਅਸੀਂ ਟਾਈਮ ਦਿੱਤਾ ਵੀ ਇੱਕ ਦਿਨ ਦਾ ਸਾਡਾ ਇੱਥੇ ਸਮਾਂ ਰਹਿੰਦਾ, ਅਸੀਂ ਕੋਈ ਗੱਲ ਨਹੀਂ ਪਹੁੰਚਾਂਗੇ ਤੁਹਾਡੇ ਕੋਲੇ ਵੀ ਜੀ।
ਹੂੰ ਹੂੰ
ਅਫਸਰਾਂ ਨੂੰ ਵੀ ਕਿਹਾ, ਸਾਰਾ ਕੁਝ ਕਿਹਾ ਜੀ, ਸਿੱਟ ਵੀ ਤਿਆਰ ਹੈ ਜੀ।
ਹੂੰ
ਅਸੀਂ ਤਾਂ ਕਹਿੰਦੇ ਇਨਸਾਫ ਹੋਣਾ ਚਾਹੀਦਾ ਜੀ। ਅਸੀਂ ਤਾਂ ਮਹਾਰਾਜ ਤੋਂ ਵੀ ਇਨਸਾਫ ਮੰਗਦੇ ਹਾਂ, ਸੀ ਐਮ ਸਾਹਿਬ ਤੋਂ ਵੀ ਇਨਸਾਫ ਮੰਗਦੇ ਹਾਂ।
ਹੂੰ
ਅਸੀਂ ਕਹਿੰਦੇ ਵੀ ਇਹ ਤੁਹਾਡੇ ਨਾ ਇਹਨਾਂ ਨੇ ਨਾ ਕੈਪਟਨ ਸਾਹਿਬ ਵਾਲਾ ਲਵਾਤਾ ਇਹਨਾਂ ਨੇ ਟਿੱਕਾ ਤੁਹਾਡੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ MLA ਨੇ ਜਿਹੜੀ ਝੂਠ ਬੋਲ ਕੇ ਨਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸਾਡੇ ਨਾਲ ਵਾਅਦੇ ਕਰੇ ਤੇ ਨਾ, ਇਹ ਉਹ ਵਾਅਦੇ ਤੋਂ ਭੱਜ ਗਏ, ਉਹ ਕਲੰਕ ਲਵਾਤਾ ਅੱਜ ਇਹਨੇ ਆਮ ਆਦਮੀ ਪਾਰਟੀ ਤੇ।
ਹੂੰ ਹੂੰ ਹੂੰ
ਜੇ ਭਗਵੰਤ ਮਾਨ ਲਾਉਣਾ ਚਾਹੁੰਦੇ ਨੇ ਨਾ, ਜਿਵੇਂ ਕਾਂਗਰਸ ਨੇ ਪਹਿਲਾਂ ਕੈਪਟਨ ਕੱਢਿਆ ਪਾਰਟੀ ਚੋਂ, ਉਹ ਮੈਨੂੰ ਕੱਢਣ, ਫਿਰ ਪਾਰਟੀ ਚੱਲੂਗੀ ਇੱਥੋਂ ਸੰਗਰੂਰ ਤੋਂ, ਨਹੀਂ ਚੱਲਦੀ ਨਹੀਂ ਜੀ ਹੁਣ।
ਹੂੰ ਪਰ ਇਹ ਤਾਂ ਇਹ ਕਹਿੰਦੇ ਨੇ ਕਿ ਜੈਸਾ ਕੁਝ ਅਸੀਂ ਕਰਤਾ, ਅਸੀਂ ਆਮ ਘਰਾਂ ਦੇ ਵਿੱਚ ਉੱਠ ਕੇ ਜੈਸਾ ਕੁਝ ਅਸੀਂ ਕਰਤਾ ਐਸਾ ਕਿਸੇ ਨੇ ਕੀਤਾ ਨਹੀਂ, ਕਿਉਂਕਿ ਹਾਲਾਂਕਿ ਤੁਸੀਂ ਵੀ ਉਹਨਾਂ ਦੀ ਸਕੂਟਰੀ ਤੇ ਸਵਾਲ ਜਿਹੜੇ ਆ ਉਹ ਉਠਾਏ ਸੀ ਕਿ ਸਕੂਟਰੀਆਂ ਵਾਲੇ ਹੁਣ ਫਾਰਚੂਨਰ ਤੱਕ ਕਿਵੇਂ ਪਹੁੰਚ ਗਏ।
ਹਾਂਜੀ
ਵਾਕਿਆ 'ਚ ਸਕੂਟਰੀਆਂ ਵਾਲੇ ਫਾਰਚੂਨਰ ਤੱਕ ਪਹੁੰਚੇ ਆ?
ਹਾਂਜੀ ਹਾਂ, ਤਾਂ ਦੇਖ ਹੀ ਰਹੇ ਹੋ ਤੁਸੀਂ ਸਾਹਮਣੇ ਤਿੰਨ ਤਿੰਨ ਗੱਡੀਆਂ ਲਈ ਫਿਰਦੇ ਨੇ ਜੀ, ਕੋਠੀਆਂ ਬਹਿਰੀਆਂ ਨੇ ਸੰਗਰੂਰ 'ਚ।
ਹੂੰ
ਅਸੀਂ ਕਿਹੜਾ ਕਿਸੇ ਗੱਲ ਤੋਂ ਮੁੱਕਰਦੇ, ਨਾ ਉਦੋਂ ਮੁੱਕਰੇ ਤੇ ਨਾ ਅੱਜ ਮੁੱਕਰੀਏ।
ਹੂੰ
ਅੱਜ ਵੀ ਸਾਡਾ ਸੱਤਵਾਂ ਦਿਨ ਆ, ਜਿਹੜੀ ਗੱਲ ਤੇ ਖੜੇ ਹਾਂ ਅਸੀਂ ਤਾਂ ਉਸੇ ਗੱਲ ਤੇ ਹੀ ਖੜੇ ਹਾਂ।
ਹੂੰ
ਜਿਹੜੇ ਚੋਰਾਂ ਠੱਗਾਂ ਨਾਲ ਰਲ ਕੇ ਇਹਨਾਂ ਨੇ ਪੈਸੇ ਖਾਦੇ ਨੇ, ਯੂਨੀਅਨ ਦਾ ਘਾਣ ਕਰਿਆ ਪਿਛਲੇ ਵਾਰੀ ਦੋ ਕਰੋੜ ਰੁਪਏ ਦਾ, ਉਹ ਵੀ ਕਢਾ ਕੇ ਪਿੱਛੇ ਹਟਾਂਗੇ ਅਸੀਂ, ਉਹਨਾਂ ਚਿਰ ਹਟਦੇ ਨਹੀਂ ਜੀ।
ਹੂੰ ਹੂੰ ਪਰ ਬੀਬਾ ਜੀ ਤਾਂ ਤੁਹਾਡੇ ਜਿਵੇਂ ਜਦੋਂ ਇਕੱਠ ਦੇ ਵਿੱਚ ਆਉਂਦੇ ਨੇ, ਤੁਹਾਡੇ ਨਾਲ ਕਿਸੇ ਤਰ੍ਹਾਂ ਦੇ ਰਾਬਤਾ ਹੋਣ ਤੋਂ, ਤੁਹਾਡੇ ਨਾਲ ਕਿਸੇ ਤਰ੍ਹਾਂ ਦੇ ਸੰਬੰਧ ਹੋਣ ਤੋਂ ਉਦੋਂ ਵੀ ਇਨਕਾਰ ਕਰਦੇ ਨਜ਼ਰ ਆਉਂਦੇ ਨੇ ਕਿ ਜਾਣ ਦੀ ਤੱਕ ਨਹੀਂ, ਇੱਦਾਂ ਦਾ ਕੁਝ ਕਿਹਾ ਗਿਆ?
ਉਹ ਵੀ ਸਾਰਾ ਕੁਝ ਅਸੀਂ ਤਾਂ ਜਨਤਾ ਦੇ ਸਾਹਮਣੇ ਕਰਤਾ ਜੀ। ਦੇਖੋ ਕੱਲੀ ਕੱਲੀ ਫੋਟੋ ਦਿਖਾਤੀ ਵੀ ਅਸੀਂ ਇੰਨੇ ਟਾਈਮ ਤੋਂ ਪਾਰਟੀ 'ਚ ਕੰਮ ਕਰ ਰਹੇ ਹਾਂ। ਕੋਈ ਇਹੋ ਜਿਹੀ ਚੀਜ਼ ਅਸੀਂ ਤਾਂ ਦੱਸੀ ਨਹੀਂ ਹੈ, ਇਹੋ ਜਿਹੀ ਚੀਜ਼ ਕੋਈ ਹੈ ਨਹੀਂ ਜਿਹੜੀ ਅਸੀਂ ਨਾ ਦਿਖਾਈ ਹੋਵੇ।
ਹੂੰ
ਸਾਡੇ ਕੋਲ ਸਾਰੇ ਸਬੂਤ ਨੇ। ਜਦੋਂ MLA ਸਾਡੇ ਘਰ ਆਉਂਦੇ ਨੇ, ਰੋਟੀ ਖਾਂਦੇ ਨੇ ਤੇ ਸਾਡੀਆਂ ਗੱਡੀਆਂ 'ਚ ਬੈਠ ਬੈਠ ਜਾਂਦੇ ਨੇ ਜੀ। ਸਾਡੇ ਆਪਦੀ ਗੱਡੀ ਉੱਥੇ ਖੜਾ ਕੇ ਸਾਡੇ ਨਾਲ ਬੈਠ ਬੈਠ ਜਾਂਦੇ ਨੇ, ਸਕੂਟਰੀਆਂ ਖੜਾ ਖੜਾ। ਉਹ ਡਰਾਮੇ ਤੇ ਸਾਰੇ ਸਕੂਟਰੀਆਂ ਵਾਲੇ ਜੀ।
ਹੂੰ
ਪਹਿਲਾਂ ਇਹ ਤਾਂ ਕਹਿੰਦੇ ਸੀ ਟਰੈਕਟਰ ਚਲਾਉਣੇ ਆ, ਫਲਾਣਾ ਕਰਦੇ, ਸਾਰੇ ਡਰਾਮੇ ਕਰਦੇ ਤੇ ਜੀ ਉਹ ਜਨਤਾ ਦੇ ਮੂਹਰੇ ਆ ਗਏ। ਅੱਜ ਆਹ ਉਰੇ ਬਾਬੇ ਜੇ ਆ ਜਾਂਦੇ ਜੇ ਸੱਚ ਝੂਠ ਦਾ ਨਿਤਾਰਾ ਹੋ ਜਾਂਦਾ। ਹੁਣ ਸਾਰੀ ਜਨਤਾ ਨੂੰ ਪਤਾ ਲੱਗ ਗਿਆ ਵੀ ਕਿਹੜਾ ਝੂਠਾ ਕਿਹੜਾ ਸੱਚਾ।
ਮਨਜੀਤ ਜੀ, ਵਿਗੜੀ ਕਿਉਂ, ਕਿਹੜੀ ਗੱਲ ਤੋਂ? ਲੰਬਾ ਸਮਾਂ ਤੁਸੀਂ MLA ਨਰਿੰਦਰ ਕੌਰ ਭਰਾਜ ਦੇ ਨਾਲ ਰਹੇ, ਪਰ ਆਖਰ ਵਿਗੜੀ ਇਕੱਲੀ ਪ੍ਰਧਾਨਗੀ ਦੇ ਕਰਕੇ ਹੀ ਵਿਗੜ ਗਈ?
ਵਿਗੜੀ ਜੀ ਇਹਨਾਂ ਨੇ ਮੇਰੇ ਨਾਲ ਧੋਖਾ ਕਰੇ, ਚੌਦਾਂ ਸਾਲ ਦੀ ਮਿਹਨਤ ਨੂੰ ਮੇਰੀ ਨੂੰ ਇਹਨਾਂ ਨੇ ਮਿੱਟੀ 'ਚ ਪਾਤਾ ਜੀ। ਜਦੋਂ ਮੇਰੇ ਤੋਂ ਤੀਹ ਲੱਖ ਰੁਪਈਆ ਮੰਗਿਆ ਇਹਨਾਂ ਨੇ, ਮੇਰੀ ਤਾਂ ਉਹਦੀ ਵਿਗੜ ਗਈ ਤੀ ਵੀ ਇਹਨਾਂ ਨੇ ਮੇਰੀ ਮਿਹਨਤ ਦਾ ਕੋਈ ਮੁੱਲ ਨਹੀਂ ਪਾਇਆ। ਦੇਖੋ ਤੀਹ ਲੱਖ ਰੁਪਈਆ ਮੰਗ ਰਹੇ ਨੇ ਮੇਰੇ ਤੋਂ ਅੱਜ।
ਹੋਰ ਇਹ ਕਿਹਦੇ ਨਾਲ ਖੜਨਗੇ ਜਦੋਂ ਮੇਰੇ ਨਾਲ ਨਹੀਂ ਖੜਦੇ? ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੱਜ ਰਹੇ, ਜਦੋਂ ਮਹਾਰਾਜ ਤੋਂ ਭੱਜ ਰਹੇ ਨੇ, ਹੋਰ ਕਿਹਦੇ ਨਾਲ ਖੜਨਗੇ ਇਹ ਜੀ?
ਹੂੰ ਪਰ ਜਦੋਂ ਤੁਹਾਡੇ ਤੋਂ ਪੈਸੇ ਮੰਗੇ ਜਾਂਦੇ, ਤੁਸੀਂ ਇਹਨਾਂ ਦੇ ਹੋਰ ਨਾ ਕਿਸੇ ਲੀਡਰ ਤੱਕ ਪਹੁੰਚ ਕੀਤੀ? ਕਿਉਂਕਿ ਇਹ ਭ੍ਰਿਸ਼ਟਾਚਾਰ ਮੁਕਤ ਦੀ ਗੱਲ ਕਰਦੇ ਨੇ, ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਕਰਦੇ ਨੇ, ਸਾਡੇ ਲੀਡਰ ਕੋਈ ਐਸਾ ਪੈਸਾ ਨਹੀਂ ਖਾਂਦੇ। ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਉਹਨਾਂ ਤੱਕ ਵੀ ਪਹੁੰਚ ਕਰਨੀ ਚਾਹੀਦੀ ਸੀ ਕਿ ਭਾਈ ਤੁਹਾਡੇ ਐਮਐਲਏ, ਮੌਜੂਦਾ ਐਮਐਲਏ ਪੈਸੇ ਦੀ ਮੰਗ ਕਰ ਰਹੇ ਨੇ ਪ੍ਰਧਾਨਗੀ ਦੇ ਲਈ?
ਜਦੋਂ ਸਾਡੇ ਪਿੱਛੇ ਬੰਦੇ ਹੀ ਭੇਜਤਾ ਜੀ, ਅਸੀਂ ਦਸ ਸਾਲ ਦੇ ਕਹਿੰਦੇ ਆ ਰਹੇ ਤੇ ਵੀ ਅਸੀਂ ਪ੍ਰਧਾਨ ਬਣਾਂਗੇ, ਹੁਣ ਸਾਨੂੰ ਤਿੰਨ ਸਾਲ ਦੀ ਸਾਡੀ ਪਰਚੀ ਕੱਢੀ ਹੋਈ ਤੇ ਸਾਨੂੰ ਮਜਬੂਰ ਕਰਤਾ ਜੀ। ਅਸੀਂ ਲੋਕਾਂ 'ਚ ਕੀ ਮੂੰਹ ਦਿਖਾਉਂਦੇ ਸਾਡੇ ਦੋਸਤਾਂ ਮਿੱਤਰਾਂ 'ਚ? ਅਗਲੇ ਮੇਰੇ ਦੋਸਤਾਂ ਮਿੱਤਰਾਂ ਨੂੰ ਮੈਂ ਦੱਸਿਆ, ਉਹ ਕਹਿੰਦੇ ਯਾਰ ਤੀਹ ਲੱਖ ਵੀ ਤੇਰੇ ਉੱਪਰ ਦੀ ਕੋਈ ਗੱਲ ਨਹੀਂ, ਚਾਹੇ ਜਾਨ ਮੰਗ ਲਾ।
ਹੂੰ ਤਾਂ ਫਿਰ ਤੁਸੀਂ ਵੀ ਤੀਹ ਲੱਖ ਦੇ ਦਿੱਤਾ?
ਹਾਂਜੀ ਹਾਂਜੀ ਦਿੱਤਾ ਤੀ ਜੀ, ਮੇਰੇ ਘਰੋਂ ਲੈ ਕੇ ਗਿਆ ਤੀ ਤੀਹ ਲੱਖ ਰੁਪਏ ਉਹਦਾ ਜਿਹੜਾ ਬਲਾਕ ਪ੍ਰਧਾਨ ਆ, ਜਿਹੜਾ ਉਹਨੇ ਭੇਜਿਆ ਤੀ ਜੀ, ਮੇਰੇ ਘਰੋਂ ਲੈ ਕੇ ਜਾਂਦਾ ਤੀ ਇੱਕੀ ਤਰੀਕ ਨੂੰ। ਇੱਕੀ ਤਰੀਕ ਨੂੰ ਫਿਰ ਉਹਦੇ ਐਮਐਲਏ ਦੇ ਘਰ ਵਾਲੇ ਦਾ ਮੈਨੂੰ ਮੈਸੇਜ ਆਉਂਦਾ। ਉਹਦੇ ਇੱਕ ਸਾਲ ਪਹਿਲਾਂ ਨਹੀਂ ਮੈਨੂੰ ਕਦੇ ਕੋਈ ਮੈਸੇਜ ਆਇਆ, ਉਦੋਂ ਬਾਅਦ ਨਹੀਂ ਹੁਣ ਕੋਈ ਮੈਸੇਜ ਆਇਆ ਉਹਦੇ ਘਰ ਵਾਲੇ ਦਾ। ਪਹਿਲਾਂ ਗਰੁੱਪਾਂ 'ਚ ਆਉਂਦਾ ਸੀ ਵੀ ਫਲਾਣੇ ਥਾਂ ਪ੍ਰੋਗਰਾਮ, ਉਹਦੇ ਮੈਨੂੰ ਸਪੈਸ਼ਲ ਪ੍ਰੋਗਰਾਮ ਵਾਸਤੇ ਮੈਨੂੰ ਮੈਸੇਜ ਆਇਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੀਹ ਲੱਖ ਲੈ ਕੇ ਕਦਰ ਪਾਈ ਇਹਨਾਂ ਨੇ ਮੇਰੀ, ਕੋਈ ਗੱਲ ਨਹੀਂ।
ਹੂੰ ਤਾਂ ਫਿਰ ਤੁਹਾਡੇ ਤੀਹ ਲੱਖ ਤੇ ਫਾਰਚੂਨਰ ਗੱਡੀ ਭਾਰੂ ਪੈ ਗਈ।
ਹਾਂਜੀ, ਫੋਰਚੂਨਰ ਗੱਡੀ ਇਹ ਭਾਰੂ ਪੈ ਗਈ ਸਾਡੇ ਭਾਈ ਦਾ ਜੀ, ਜਿਹੜਾ ਹੁਣ ਸਾਡੇ ਉੱਪਰ ਪੈ ਗਈ ਜੀ ਭਾਰੂ, ਉਹ ਫੋਰਚੂਨਰ ਗੱਡੀ ਇਹ ਪੈ ਗਈ ਸਾਡੇ ਉੱਪਰ ਭਾਰੂ ਜੀ।
ਹੂੰ ਤੁਹਾਨੂੰ ਉਸ ਤੋਂ ਬਾਅਦ ਵੀ ਐਮਐਲਏ ਭਰਾਜ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਰਹਿ ਭਾਈ ਤੂੰ?
ਸਾਨੂੰ ਕਿਹਾ ਗਿਆ ਜੀ ਵੀ ਸਾਡੇ ਨਾਲ ਰਹਿ, ਉਹਦੇ ਘਰ ਵਾਲੇ ਨੇ ਸਾਨੂੰ ਘੱਟ ਤੋਂ ਘੱਟ ਦਸ ਵਾਰੀ ਕਿਹਾ ਜੀ ਵੀ ਅਸੀਂ ਨਵੀਂ ਗੱਡੀ ਲੈ ਰਹੇ ਹਾਂ, ਤੂੰ ਸਾਡੇ ਨਾਲ ਰਹਿ ਤਿੰਨ ਸਾਲ ਭਰ ਇਲਾਕੇ 'ਚ ਵਿਚਰੀ, ਤੂੰ ਤੈਨੂੰ ਗਾਹਾਂ ਨੂੰ ਪ੍ਰਧਾਨਗੀ ਦੇਵਾਂਗੇ। ਮੈਂ ਕਿਹਾ ਪਹਿਲਾਂ ਨਹੀਂ ਤੁਹਾਡੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੋਈ, ਉਹ ਕਿੱਧਰ ਗਈ?
ਹੂੰ
ਤੁਸੀਂ ਤਾਂ ਉਹ ਸਹੁੰ ਤੇ ਨਹੀਂ ਖੜ ਰਹੇ, ਹੁਣ ਗਾਹਾਂ ਨੂੰ ਤੁਸੀਂ ਮੈਨੂੰ ਕੀ ਦਬਾ ਲਓ?
ਹੂੰ ਹੂੰ ਤਾਂ ਤੁਹਾਨੂੰ ਨਾਲ ਰੱਖਣ ਦੇ ਹੋਰ ਕੀ ਕਾਰਨ ਸੀ ਵੀ ਜਦੋਂ ਤੁਸੀਂ ਕਹਿ ਰਹੇ ਹੋ ਕਿ ਸਾਲ ਭਰ ਹੋਰ ਨਾਲ ਰਹੇ, ਹੋਰ ਕੀ ਕਾਰਨ ਤੁਹਾਨੂੰ ਨਾਲ ਰੱਖਣ ਦੇ?
ਬਸ ਡਰਾਮੇ ਤੇ ਜੀ ਸਾਰੇ, ਕੀ ਕਹਿ ਸਕਦੇ ਵੀ ਕੀ ਕਾਰਨ ਤੇ ਉਹਨਾਂ ਨੂੰ, ਉਹ ਤਾਂ ਉਹਨਾਂ ਦੇ ਦਿਲ ਦੀਆਂ ਗੱਲਾਂ ਜਾਣਦੇ ਨਹੀਂ ਜੀ, ਆਪਾਂ ਨੂੰ ਕੀ ਪਤਾ ਜੀ ਆਪਦੇ ਉਹਨਾਂ ਦੇ ਦਿਲ 'ਚ ਕੀ ਚੱਲ ਰਿਹਾ ਸੀ, ਜਿਹੜਾ ਐਡਾ ਧੋਖਾ ਕਰ ਰਹੇ ਤੇ ਮੇਰੇ ਨਾਲ, ਮੇਰੇ ਪੈਸੇ ਫੜ ਕੇ ਉੱਥੇ ਘਰੇ ਆਪਦੇ ਰੱਖ ਕੇ ਚਾਰ ਦਿਨ, ਵੀ ਕਾਹਤੋਂ ਇਹ ਗੱਲ ਕਰੀ ਉਹਨਾਂ ਨੇ।
ਹੂੰ ਤਾਂ ਫਿਰ ਜਿਹੜੀਆਂ ਇਮਾਨਦਾਰੀ ਦੀਆਂ ਗੱਲਾਂ ਕਰਦੇ ਨੇ, ਚਾਹੇ ਉਹ ਐਮਐਲਏ ਭਰਾਜ ਹੋਣ, ਫਿਰ ਉਹ ਸਾਰੀਆਂ ਹਵਾ ਦੇ ਵਿੱਚ ਗੱਲਾਂ ਨੇ ਜਾਂ ਝੂਠ ਨੇ?
ਉਹ ਸਾਰੀਆਂ ਹਵਾਜੀ ਗੱਲਾਂ ਨੇ ਜੀ ਸਾਰੇ ਕਿਤੇ। ਤੁਸੀਂ ਦੇਖੋ ਇੱਕ ਗੁਰੂ ਘਰ ਆਪਣੇ ਭੱਟੀਵਾਲ ਸਾਹਿਬ, ਉਹਦੀ ਵੀ ਆ ਰਹੀ ਹੈ ਦੇਖੋ ਖਬਰ, ਉਤੋਂ ਵੀ ਪੈਸੇ ਖਾ ਕੇ ਇਹਨਾਂ ਨੇ ਗੁਰੂ ਘਰ ਨਹੀਂ ਬਖਸ਼ੇ, ਸਾਨੂੰ ਕੀ ਬਖਸ਼ਣਗੇ ਜੀ?
ਜੀ। ਹੂੰ ਹੂੰ ਜਿਵੇਂ ਅਸੀਂ ਗੱਲ ਕਰੀਏ ਕਿ ਕਰੋੜਾਂ ਦੀ, ਕਿਸ ਤੋਂ ਪਹਿਲਾਂ ਵੀ ਗੱਲ, ਕਿਸ ਤਰ੍ਹਾਂ ਦੇ ਹੋਰ ਘਪਲੇ ਇਸ ਦੇ ਸੰਗਰੂਰ ਦੇ ਵਿੱਚ ਜਿਹੜੇ ਤੁਹਾਡੇ ਹੁਣ ਤੱਕ ਸਾਹਮਣੇ ਆਏ ਨੇ, ਚੱਲ ਰਹੇ ਨੇ?
ਸਾਡੇ ਸਾਹਮਣੇ ਤਾਂ ਜੀ ਦੇਖੋ ਗੱਡੀਆਂ ਦੇ ਦਸ ਤੇ ਕੋਠੀਆਂ ਦੇ ਦਸ ਤੇ ਸਾਰੇ ਵਿਆਹ ਦੇਖੋ ਕਿੱਡੇ ਕਿੱਡੇ ਕਰ ਰਹੇ ਨੇ, ਇਹ ਤੋਂ ਪਹਿਲਾਂ ਨਾ ਫੰਕਸ਼ਨ ਕਰ ਲਏ ਜੀ ਏਡੇ ਏਡੇ।
ਹੂੰ ਤਾਂ ਹੁਣ ਤੁਸੀਂ ਕੀ ਚੈਲੰਜ, ਅੱਜ ਤਾਂ ਤੁਸੀਂ ਦਿਨ ਦਿੱਤਾ ਸੀ, ਸਮਾਂ ਤੁਹਾਡਾ ਸੀ, ਸਮਾਂ ਜਿਹੜਾ ਸਮਾਪਤ ਹੋਣ ਲੱਗਿਆ, ਕਿਉਂਕਿ ਜੇਕਰ ਆਉਣਾ ਹੁੰਦਾ ਐਮਐਲਏ ਨੇ ਤਾਂ ਹੁਣ ਤੱਕ ਜ਼ਰੂਰ ਆ ਜਾਣਾ ਸੀ, ਪਰ ਹੁਣ ਤੱਕ ਪਹੁੰਚੇ ਨਹੀਂ, ਇਸ ਤੋਂ ਅੱਗੇ ਕੀ ਹੈ?
ਹਾਂਜੀ, ਇਹਦੋਂ ਅੱਗੇ ਸੈੱਟ ਵਾਲਾ ਵੀ ਚੱਲ ਰਿਹਾ ਜੀ, ਉਦੋਂ ਅੱਗੇ ਦਾ ਵੀ ਰੱਖਾਂਗੇ ਜੀ ਅਸੀਂ ਪ੍ਰੋਗਰਾਮ, ਦੇਖਦੇ ਕੀ ਲਿਖਦੇ ਆ ਸ਼ਾਮ ਨੂੰ ਅੱਜ ਐਂਡ ਤੇ।
ਹੂੰ
ਹਾਂਜੀ ਹਾਂ ਕਰਾਂਗੇ ਜੀ, ਇਹ ਪਿੱਛੇ ਨਹੀਂ ਹਟਦੇ ਜੀ ਬਿਲਕੁਲ।
ਹੂੰ
ਜਿਹੜਾ ਨੇ ਦੋ ਕਰੋੜ ਰੁਪਇਆ ਖਾਧਾ ਉਹ ਵੀ ਕਢਾ ਕੇ ਹਟਾਂਗੇ ਜੀ, ਤੇ ਐਮਐਲਏ ਤੇ ਵੀ ਪਰਚਾ ਕਰਾ ਕੇ ਹਟਾਂਗੇ ਜੀ ਪਿੱਛੇ ਅਸੀਂ, ਉਹਨਾਂ ਚਿਰ ਪਿੱਛੇ ਨਹੀਂ ਹਟਦੇ।
ਹੂੰ
ਸਾਡੇ ਨਾਲ ਜਿਹੜੀ ਇਹਨਾਂ ਨੇ ਕਰੀ ਆ ਉਦੋਂ ਵੱਧ ਕਰਾਂਗੇ ਅਸੀਂ ਇਹਨਾਂ ਨਾਲ।
ਇਸ ਸਮੇਂ ਦੇ ਦੌਰਾਨ ਤੁਹਾਡੇ ਤੇ ਕੋਈ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਕਿ ਜੋ ਤੁਸੀਂ ਚੈਲੰਜ ਦਿੰਦੇ ਹੋ ਉਹਨਾਂ ਸਮੇਂ ਦੌਰਾਨ ਕਿਸੇ ਤਰ੍ਹਾਂ ਦਾ ਰਾਬਤਾ ਤੁਹਾਡੇ ਨਾਲ ਹੋਇਆ ਹੋਵੇ, ਕੋਈ ਤੁਹਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ?
ਕੋਈ ਮਰਜ਼ੀ ਦਬਾਅ ਪਾਈ ਜਾਣ, ਕੁਛ ਵੀ ਕਰੀ ਜਾਣ ਜੀ। ਹੁਣ ਮੇਰੇ ਟਰੱਕ ਯੂਨੀਅਨ ਚੋਂ ਕਹਿੰਦੇ ਤੇ ਵੀ ਤੇਰੀਆਂ ਮੈਂਬਰਸ਼ਿਪਾਂ ਮਟੇ ਦਾਂਗੇ, ਸਿਕਿਉਰਿਟੀਆਂ ਮਟੇ ਦਾਂਗੇ, ਐਂ ਕਿਵੇਂ ਮਟੇ ਦੇਣਗੇ?
ਇਹ ਗੱਲ ਕਹੀ ਗਈ, ਧਮਕੀਆਂ ਦਿੱਤੀਆਂ ਗਈਆਂ?
ਹਾਂਜੀ ਮੈਨੂੰ ਇਹ ਗੱਲ, ਹਾਂਜੀ ਧਮਕੀਆਂ ਦਿੱਤੀਆਂ ਗਈਆਂ ਜੀ ਮੇਰੀ ਬਕਾਇਦਾ, ਮੇਰੇ ਉਹਨਾਂ ਨੇ ਪਾਇਆ ਹੋਇਆ ਦੇਖੋ ਸੋਸ਼ਲ ਮੀਡੀਆ ਤੇ ਹੀ ਪਾਇਆ ਹੋਇਆ ਵੀ ਇਹਦੀਆਂ ਗੱਡੀਆਂ ਮਟੇ ਨੇ।
ਹੂੰ
ਮੈਂ ਕੋਈ ਚੋਰ ਆ? ਜਿਹੜਾ ਦੋ ਕਰੋੜ ਲੈ ਕੇ ਭੱਜੇ ਨੇ ਉਹਨਾਂ ਦੀਆਂ ਗੱਡੀਆਂ ਮਟਿਓ, ਮੈਂ ਤਾਂ ਕਹਿਣਾ ਮੇਰੀਆਂ ਗੱਡੀਆਂ ਕਾਹਤੋਂ ਮਟਿਓ?
ਨਾਲੇ ਮੇਰੀਆਂ ਗੱਡੀਆਂ ਮਟੇ ਕੇ ਦਿਖਾਉਣ, ਮੇਰੀਆਂ ਗੱਡੀਆਂ ਭਵਾਨੀਗੜ੍ਹ ਯੂਨੀਅਨ 'ਚ ਹੀ ਚੱਲਣਗੀਆਂ, ਇਹ ਨਹੀਂ ਹੋ ਸਕਦਾ ਵੀ ਨਹੀਂ ਚੱਲਣਗੀਆਂ। ਹਾਂਜੀ।
ਯੂਨੀਅਨ ਦੇ ਪ੍ਰਧਾਨ ਵੀ ਧਾਮ ਤੇ ਜਾਂਦੇ ਨੇ, ਉੱਥੇ ਜਾ ਕੇ ਵੀ ਸਹੁੰ ਜਿਹੜੀ ਉਹਨਾਂ ਦੇ ਵੱਲੋਂ ਖਾਧੀ ਜਾਂਦੀ ਹੈ। ਇਹ ਕਿਹਾ ਜਾਂਦਾ ਕਿ ਜੇਕਰ ਮੈਂ ਕੁਝ ਵੀ ਪੈਸੇ ਦੇ ਕੇ ਪ੍ਰਧਾਨਗੀ ਲਈ ਹੋਵੇ, ਉਹ ਜਾ ਕੇ ਉੱਥੇ ਸਹੁੰਆਂ ਖਾ ਜਾਂਦੇ ਨੇ।
ਉਹ ਸਾਰੇ ਡਰਾਮੇ ਨੇ ਜੀ, ਸਾਰੀਆਂ ਗੱਲਾਂ ਮੈਨੂੰ ਪਤਾ। ਉਰੇ ਆਉਂਦੇ ਮੇਰੇ ਕੋਲੇ, ਮੈਂ ਬੈਠੇ ਸੀ, ਮੈਂ ਤਾਂ ਉਹਨਾਂ ਦੀ ਸੱਤ ਦਿਨ ਵੇਟ ਕਰ ਰਿਹਾ ਜੀ। ਪਹਿਲੀ ਤਾਂ ਮੈਂ ਉਹਨੂੰ ਨੇਮ ਕਰਨ ਨੂੰ ਕਿਹਾ ਨਹੀਂ ਸੀ, ਮੈਂ ਕਹਿੰਦਾ ਉਹਨੂੰ ਮੈਂ ਆ ਕੇ ਕਰਾਉਂਦਾ ਟਰੱਕ ਯੂਨੀਅਨ 'ਚ ਨੇਮ। ਹੁਣ ਮੈਂ ਜਾ ਕੇ ਪੁੱਛੂੰਗਾ ਬੋਰਡ ਤੇ ਚੜ੍ਹ ਕੇ ਉਹਨਾਂ ਨੂੰ ਵੀ ਆ ਜਾਓ ਵੀ ਮੈਂ ਲੈ ਕੇ ਚੱਲਦਾ, ਮੇਰੇ ਨਾਲ ਚੱਲੋ ਨੇਮ ਕਰਨ। ਪਿਛਲੀ ਪੰਜ ਮੈਂਬਰੀ ਕਮੇਟੀ ਵੀ ਹੁਣ ਵਾਲੀ ਵੀ ਵੀ ਤੁਹਾਨੂੰ ਦਸਾਂ ਦੇ ਦਸਾਂ ਦੇ ਸਵਾਲ ਮੇਰੇ ਕੋਲੇ ਪਏ ਨੇ, ਉਹਨਾਂ ਤੋਂ ਮੈਂ ਨੇਮ ਕਰਾਉਂਗਾ ਜੀ। ਮੈਂ ਕੱਲ੍ਹ ਨੂੰ ਜਾ ਕੇ ਪੁੱਛੂੰਗਾ ਟਰੱਕ ਯੂਨੀਅਨ 'ਚ, ਕੋਈ ਗੱਲ ਨਹੀਂ।
ਇਹ ਜਿਹੜਾ ਧਮਕੀਆਂ ਤੁਹਾਨੂੰ ਦਿੱਤੀਆਂ ਜਾ ਰਹੀਆਂ, ਕਿਹਨਾਂ ਦੇ ਵੱਲੋਂ, ਕਿੱਧਰੋਂ ਆ ਰਹੀਆਂ ਨੇ ਤੁਹਾਨੂੰ?
ਇਹ ਐਮਐਲਏ ਦੇ ਵਾਰੀ ਹੈ ਜੀ ਧਮਕੀਆਂ ਜੀ ਆਪਦੇ ਗੁੰਡਿਆਂ ਤੋਂ ਜੀ, ਜਿਹੜੇ ਟਰੱਕ ਯੂਨੀਅਨ 'ਚ ਲਾਏ ਨੇ ਇਹਨਾਂ ਨੇ, ਉਹਨਾਂ ਤੋਂ ਧਮਕੀਆਂ ਦੇ ਬਾਰੇ ਨੇ ਸਾਰਾ ਕੁਝ ਕਰ ਰਹੇ ਨੇ ਜੀ। ਜੋ ਮਰਜ਼ੀ ਕਰੀ ਜਾਣ ਜੀ, ਮੈਂ ਪਿੱਛੇ ਨਹੀਂ ਹਟਦਾ।
ਇਹ ਦਿਨ ਹੁਣ ਵਧਾਉਂਗੇ ਕਿ ਮੌਜੂਦਾ ਐਮਐਲਏ ਹੋ ਸਕਦਾ ਸੱਤ ਦਿਨ ਸਮਾਂ ਨਾ ਲੱਗਿਆ ਹੋਵੇ?
ਨਾ ਜੀ ਨਾ, ਵਧਾਓ ਸੱਤ ਦਿਨ ਨਹੀਂ, ਜੇ ਇੱਕ ਘੰਟਾ ਨਹੀਂ ਸਮਾਂ ਕੱਢ ਸਕੇ ਜੀ। ਹੁਣ ਵੀ ਤਾਂ ਵਿਹਲੇ ਫਿਰਦੀ ਨੇ ਜੀ, ਉੱਥੇ ਦੇਖਦੇ ਹਾਂ ਆਪਾਂ ਸੋਸ਼ਲ ਮੀਡੀਆ ਤੇ ਸਾਰਾ ਕੁਝ ਕਰਦੇ ਫਿਰਦੇ ਨੇ। ਜਦੋਂ ਕਹਿੰਦੇ ਨੇ ਮੇਰੇ ਤੇ ਚਿੱਕੜ ਸਿੱਟਦੇ ਨੇ, ਹੋਰ ਸਿੱਟਦੇ, ਸਾਰੇ ਚਿੱਕੜ ਸਾਫ਼ ਹੋ ਜਾਂਦੇ ਨੇ, ਸਾਰਾ ਕੁਝ ਸਾਫ਼ ਹੋ ਜਾਂਦਾ ਜੀ। ਪਰ ਜਿਹੜਾ ਇਹਨਾਂ ਨੇ ਕਲੰਕ ਲਵਾ ਲਿਆ ਨਾ ਗੁਟਕਾ ਸਾਹਿਬ ਦੀ ਸਹੁੰ ਵਾਲਾ, ਉਹ ਨਹੀਂ ਸਾਫ਼ ਹੁੰਦਾ। ਤੁਸੀਂ ਦੇਖਦੇ ਹੋ ਪਹਿਲਾਂ ਵੀ ਜਿਹੜਾ ਨੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾਧੀਆਂ ਨੇ, ਅੱਜ ਉਹ ਕਿੱਥੇ ਨੇ? ਉੱਥੇ ਹੀ ਇਹ ਜਾਣਗੇ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਜੇਕਰ ਸੰਗਰੂਰ ਦੇ ਵਿੱਚ ਉਹਨਾਂ ਨੂੰ ਨਾ ਕੱਢਿਆ ਗਿਆ ਤਾਂ ਸੰਗਰੂਰ 'ਚ ਖਤਮ ਆਮ ਆਦਮੀ ਪਾਰਟੀ।
ਹਾਂਜੀ ਹਾਂ, ਫਿਰ ਖਤਮ ਹੈ ਜੀ, ਲੋਕਾਂ ਦੇ ਸਾਹਮਣੇ ਆ ਜਾਣੀਆਂ ਜੀ ਵੀ ਭ੍ਰਿਸ਼ਟਾਚਾਰ ਕਿਵੇਂ ਚੱਲ ਰਿਹਾ ਜੀ, ਕਿਵੇਂ ਪੈਸੇ ਲੈਤੇ ਜਾ ਰਹੇ ਨੇ, ਇਹਦਾ ਇਨਸਾਫ ਹੋਣਾ ਚਾਹੀਦਾ ਜੀ।
ਇਹ ਤਾਂ ਕਹਿੰਦੇ ਨੇ ਸੰਗਰੂਰ ਸਾਡੀ ਰਾਜਧਾਨੀ ਆਮ ਆਦਮੀ ਪਾਰਟੀ ਦੀ।
ਰਾਜਧਾਨੀ ਓਨਾ ਚਿਰ ਹੈ ਜੀ ਜਿੰਨਾ ਚਿਰ ਸਹੀ ਨਾਲ ਸਹੀ ਹੋਊਗਾ, ਗਲਤ ਨਾਲ ਗਲਤ ਹੋਊਗਾ। ਜੇ ਗਲਤ ਹੋਊਗਾ ਸੰਗਰੂਰ ਵਾਲੇ ਬਿੱਲ ਦਿਖਾ ਵੀ ਦਿੰਦੇ ਨੇ ਜੀ।
ਹੂੰ ਬਹੁਤ ਬਹੁਤ ਧੰਨਵਾਦ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਨਜੀਤ ਕਾਕਾ ਹੋਰੀ ਮੇਰੇ ਨਾਲ ਸੀ, ਕਹਿੰਦੇ ਸੀ ਕਿ ਸੱਤ ਦਿਨ ਦੀ ਉਡੀਕ ਜਿਹੜੀ ਆ ਮੇਰੇ ਵੱਲੋਂ ਕੀਤੀ ਗਈ, ਪਰ ਇਹਨਾਂ ਸੱਤਾਂ ਦਿਨਾਂ ਦੇ ਵਿੱਚ ਐਮਐਲਏ ਭਰਾਜ ਨਹੀਂ ਪਹੁੰਚੇ। ਕਰੋੜਾਂ ਦੀ ਠੱਗੀ ਦੇ ਇਲਜ਼ਾਮਾਤ ਲਾਏ ਨੇ, ਇੱਥੋਂ ਤੱਕ ਵੀ ਕਿਹਾ ਕਿ ਜੋ ਪਰਚਾ ਆ ਉਹ ਅਸੀਂ ਐਮਐਲਏ ਨਰਿੰਦਰ ਕੌਰ ਭਰਾਜ ਦੇ ਉੱਪਰ ਕਰਵਾਉਣ ਦੀ ਮੰਗ ਜਿਹੜੀ ਆ ਇਹ ਵੀ ਕਰਦੇ ਆ, ਇਸ ਦੇ ਲਈ ਅਸੀਂ ਡਟੇ ਹੋਏ ਆ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ।